लुधियाना की अकालगढ़ मार्केट में खुलेआम गुंडागर्दी का मामला सामने आया है, जहां कुछ युवकों ने एक दुकान पर तेज धार हथियारों से हमला कर दिया। आरोप यह भी है कि इन आरोपियों द्वारा कांच की बोतलें भी फेंकी गईं, जिसकी जांच पुलिस कर रही है। हमले का सीसीटीवी वीडियो भी सामने आया है।
ਮੈਂ ਅਕਾਲਗੜ੍ਹ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਦੁਪਹਿਰ ਵੀ ਸਮਝਾਇਆ। ਇਹਨਾਂ ਦਾ ਮੁੰਡਾ ਇੱਕ ਚੋਰੀ ਕਰਦਾ ਫੜਿਆ ਗਿਆ ਸੀ।
ਜੀ।
ਉਹਦੇ ਬਾਅਦ ਇਹਨੇ ਮੁੰਡੇ ਨੂੰ ਪੁੱਛਿਆ, ਭਾਈ ਤੈਨੂੰ ਕਿਹੜਾ ਕਿਹੜਾ ਸਮਾਨ ਵੇਚਿਆ? ਇਹਨੇ ਇੱਕ ਮੁੰਡੇ ਦਾ ਨਾਂ ਲਿਆ।
ਜੀ।
ਉਹ ਮੁੰਡੇ ਨੂੰ ਜਦੋਂ ਬੁਲਾਇਆ, ਉਹਦੇ ਨਾਲ ਚਾਰ ਪੰਜ ਮੁੰਡੇ ਆਏ।
ਜੀ।
ਉਹਨਾਂ ਨੇ ਆ ਕੇ ਪਹਿਲਾਂ ਦੁਪਹਿਰੇ ਬਦਮਾਸ਼ੀ ਕੀਤੀ ਹੈ। ਇਹਨਾਂ ਦੀ ਆਪਸੀ ਬਹਿਸ ਹੋਈ ਹੋਈ। ਉਦੋਂ ਮੈਂ ਛਡਾ ਕੇ ਆਪ ਹੀ ਮੈਂ ਛਡਾ ਕੇ ਭੇਜਤਾ।
ਮਤਲਬ ਇੱਕ ਵਾਰੀ ਸ਼ਾਂਤ ਕਰਤਾ ਤੇ ਜੀ।
ਇੱਕ ਵਾਰ ਸ਼ਾਂਤ ਕਰਦਾ। ਉਹਦੇ ਬਾਅਦ ਮੈਂ ਲੰਗਰ ਛਕਦਾ, ਮੈਨੂੰ ਫਿਰ ਪਤਾ ਲੱਗਾ ਕਿ ਮੁੰਡੇ ਆਏ ਹੈ। ਮੈਂ ਉਹਨਾਂ ਦੇ ਪਿੱਛੇ ਗਿਆ। ਫਿਰ ਮੈਂ ਉਹਨਾਂ ਨੂੰ ਸਮਝਾਇਆ ਕਿ ਮੈਨੂੰ ਵੀ ਕਹਿੰਦੇ ਆ ਜਾਓ ਜੀ। ਮੈਂ ਕਿਹਾ ਚਲੋ ਕੋਈ ਨਹੀਂ ਭਾਈ, ਤੁਸੀਂ ਸਾਡੇ ਛੋਟੇ ਬੱਚਿਆਂ ਵਰਗੇ, ਜਿੱਦਾਂ ਸਾਰੇ ਬਾਕੀ ਦੇ ਹੈਗੇ ਉੱਦਾਂ ਹੀ ਤੁਸੀਂ।
ਜੀ।
ਉਹਦੇ ਬਾਅਦ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਦੁਪਹਿਰੇ ਫਿਰ ਸਮਝਾ ਦਿੱਤਾ, ਚਲੇ ਗਏ।
ਜੀ।
ਉਹ ਤੋਂ ਬਾਅਦ ਸ਼ਾਮ ਨੂੰ ਆਏ ਮੇਰੇ ਖਿਆਲ ਤੇ ਪੰਦਰਾਂ ਤੋਂ ਵੀਹ ਜਾਣੇ, ਜਿਹਦੇ ਵਿੱਚ ਦੁਕਾਨਦਾਰ ਦੇ ਜਿਹੜਾ ਮਾਲਕ ਹੈ ਉਹਦਾ ਹੱਥ ਦਾ ਗੁੱਟ ਲਾ ਗਏ, ਉਹਦੀ ਨਸ ਵੱਢੀ ਗਈ। ਉਹਦਾ ਜਿਹੜਾ ਮੁੰਡਾ ਹੈ ਉਹਦੇ ਸਿਰ ਤੇ ਦਾਤਾਂ ਮਾਰਤੀਆਂ। ਜਿਹੜਾ ਮੁੰਡਾ ਦੁਪਹਿਰੇ ਜਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਉਹਦੀ ਚੀਚੀ ਉਂਗਲ ਵੱਢਤੀ।
ਜੀ।
ਇਹ ਦੁਕਾਨ ਸਾਰੀ ਭੰਨ ਗਏ। ਤੇ
ਨਹੀਂ, ਕਹਿੰਦੇ ਕਿ ਉਹ ਕੋਈ ਬੰਬ ਬੁੰਬ ਵੀ ਲੈ ਕੇ ਆਇਆ ਸੀ।
ਹਾਂ, ਤੇਜ਼ਾਬ ਵਾਲਾ ਅਹ, ਜਿਹੜਾ ਬੰਬ ਜਿਹਾ ਮਾਰਿਆ। ਉਹਦੇ ਬਾਅਦ ਇਹ ਬੀਅਰ ਦੀਆਂ ਬੋਤਲਾਂ, ਤੇਜ਼ਾਬ ਦੀਆਂ ਬੋਤਲਾਂ। ਉੱਥੇ ਦਾ ਜਿਹੜਾ ਤੁਸੀਂ ਵਾਕਿਆ ਵੇਖ ਲਓਗੇ ਨਾ, ਉਹ ਤਾਂ ਇੱਕ ਬਸ ਕੱਚ ਤਾਂ ਕੱਚ ਹੋਏ ਪਿਆ। ਅੱਜ ਗੁਰੂ ਮਤਲਬ ਦੁਪਹਿਰੇ ਜਿਹੜੇ ਅਸੀਂ ਲੰਗਰ ਲਾਏ ਸੀ, ਅਸੀਂ ਕਹਿੰਦੇ ਜੀ ਕੋਈ ਉਹ ਗੁਰੂ ਮਹਾਰਾਜ ਨੇ ਜਿਹੜੀ ਦੁਪਹਿਰੇ ਅਸੀਂ ਸੇਵਾ ਕੀਤੀ ਹੈ, ਉਹ ਸੇਵਾ ਨਹੀਂ ਇਹ ਬਚਾ ਲਿਆ, ਨਹੀਂ ਤੇ ਅੱਜ ਇੱਕ ਅੱਧਾ ਬੰਦਾ ਉਹਨਾਂ ਨੇ ਮਾਰ ਦੇਣਾ ਸੀ।
ਉਹਨਾਂ ਦੇ ਕੋਲ ਕੰਮ ਕਰਦਾ ਸੀਗਾ ਮੁੰਡਾ ਉਹ?
ਡਰਦਾ ਡਰਦਾ
ਉਹਨਾਂ ਦੇ ਕੋਲ ਮੁੰਡਾ ਨੌ- ਅਹ ਕੰਮ ਕਰਦਾ ਸੀ।
ਜੀ।
ਉਹ ਕੰਮ ਵਾਲੇ ਦਾ ਤਾਂ ਫੈਸਲਾ ਵੀ ਹੋ ਗਿਆ।
ਜੀ।
ਇੱਕ ਦੂਜਾ ਮੁੰਡਾ ਸੀ ਜਿਹਦੇ ਨਾਲ ਆਏ ਸੀ, ਉਹ ਹਾਲੇ ਉੱਥੇ ਬੈਠਾ ਹੋਇਆ ਸੀ।
ਜੀ।
ਬਸ ਉਹ ਤਕਰਾਰ ਹੀ ਇਹੋ ਜਿਹੀ ਇਹਨਾਂ ਨੇ ਕਰ ਲਈ, ਆਪਣਾ ਇਸ਼ੂ ਬਣਾ ਲਿਆ। ਇਸ਼ੂ ਬਣਾਉਣ ਤੋਂ ਬਾਅਦ ਸਾਰੇ ਉੱਥੋਂ ਮੁੰਡੇ ਇਕੱਠੇ ਕਰਕੇ ਲਿਆ ਕੇ ਉਹ ਉਹਨਾਂ ਦੇ ਇਹ ਹਾਲਾਤ ਕਰ ਦਿੱਤੇ।
ਕਈਆਂ ਦੀ ਪਹਿਚਾਣ।
ਮਾਮਲਾ ਇੱਦਾਂ ਜੀ ਕਿ ਸਾਡੇ ਅਕਾਲ ਮਾਰਕੀਟ ਵਿੱਚ ਦੀਪਕ ਸਿਲੈਕਸ਼ਨ ਕਲੈਕਸ਼ਨ ਵਾਲੇ ਦੁਕਾਨਦਾਰ ਨੇ, ਜੀਨ ਦਾ ਕੰਮ ਕਰਦੇ ਨੇ, ਅਤੇ ਉਹਨਾਂ ਦਾ ਇੱਕ ਦ- ਦੁਕਾਨ ਦਾ ਕਰਮਚਾਰੀ ਚੋਰੀ ਕਰਦਾ ਫੜਿਆ ਗਿਆ, ਜਿਹੜਾ ਠੱਗੀ ਕਰ ਰਿਹਾ ਸੀ ਕਾਫੀ ਦਿਨ ਤੋਂ।
ਅੱਛਾ ਜੀ।
ਉਹ ਵਾਚ ਕਰ ਰਹੇ ਸੀ ਕੈਮਰੇ 'ਚ। ਉਹਨੂੰ ਬੁਲਾਇਆ ਗਿਆ ਸੀਗਾ, ਉਹਦੇ ਘਰ ਦੇ ਨਾਲ ਮੁੰਡੇ ਆਏ ਸੀ ਦੋ ਨਾਲ।
ਠੀਕ ਹੈ।
ਦੁਪਹਿਰੇ ਉਹਨੂੰ ਸਮਝਾ ਕੇ ਭੇਜ ਦਿੱਤਾ ਗਿਆ ਸੀ। ਉਹ ਕਹਿੰਦਾ ਵੀ ਇੱਦਾਂ ਤਾਂ ਮੈਂ ਇਹਨਾਂ ਨੂੰ ਬੰਦਿਆਂ ਨੂੰ ਮਾਲ ਦਿੱਤਾ ਆ, ਭਾਈਚਾਰੇ ਨਾਤੇ ਵੀ ਇਹਦਾ ਚਲੋ ਬਦਨਾਮੀ ਨਾ ਹੋਵੇ, ਕਰ ਲੈਂਦੇ ਹਾਂ।
ਠੀਕ ਹੈ ਜੀ।
ਉਹ ਕਹਿੰਦੇ ਜੀ ਸਾਡੇ ਪ੍ਰਧਾਨ ਮਨਪ੍ਰੀਤ ਸਿੰਘ ਬੰਟੀ ਨੇ ਸਾਰੀ ਡੀਲ ਕੀਤੀ, ਉਹਨੂੰ ਸਮਝਾ ਕੇ ਭੇਜ ਦਿੱਤਾ ਸੀ।
ਜੀ।
ਸ਼ਾਮ ਨੂੰ ਟਾਈਮ ਅਚਾਨਕ ਵੀਹ ਤੋਂ ਬਾਈ ਬੰਦੇ, ਜ਼ਿਆਦਾ ਹੀ ਸੀ ਮਤਲਬ, ਇੱਕਦਮ ਆਏ ਦੁਕਾਨ ਦੇ ਉੱਤੇ।
ਠੀਕ ਹੈ ਜੀ।
ਉਹ ਮੂਵੀ 'ਚ ਕਲੀਅਰ ਨਜ਼ਰ ਆ ਰਹੇ ਆ। ਉਹ ਚੁੱਪਚਾਪ ਬੈਠੇ ਸੀ। ਆਉਂਦੇ ਆ ਉਹਨਾਂ ਨੇ ਹਮਲੇ ਦੀ ਨੀਅਤ ਨਾਲ ਆਏ, ਹਮਲਾ ਕਰ ਦਿੱਤਾ। ਉਹ ਜਿਹਦੇ ਮਾਲਕ ਹੈ ਦੁਕਾਨ ਦਾ, ਸਾਡੀ ਸੀ ਬੌਬੀ ਜੀ ਕਹਿੰਦੇ ਉਹਨਾਂ ਨੂੰ, ਦੀਪਕ ਕਲੈਕਸ਼ਨ ਵਾਲੇ, ਉਹਨਾਂ ਦੇ ਹੱਥ 'ਤੇ ਦਾਤ ਵੱਜੀ ਹੈ, ਕਿਰਪਾਨਾਂ ਲਾਈਆਂ ਉਹਨਾਂ ਨੇ, ਬੋਤਲਾਂ ਵੀ ਸੁੱਟੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੇਜ਼ਾਬ ਵਾਲੀਆਂ ਬੋਤਲਾਂ ਵੀ ਸਿੱਟੀਆਂ ਉਹਨੇ ਦੁਕਾਨ ਦੇ ਵਿੱਚ।
ਕਹਿੰਦੇ ਕੋਈ ਬੰਬ ਬੁੰਬ
ਹਾਂਜੀ, ਉਹ ਬੰਬ ਟਾਈਪ ਸੀ। ਉਹ ਅਸਲ ਤੇ ਮੈਨੂੰ ਸਮਝ ਨਹੀਂ ਆਈ, ਉਹ ਤੇਜ਼ਾਬ ਭਰਿਆ ਹੁੰਦਾ ਬੋਤਲਾਂ 'ਚ, ਉਹਨੇ ਘੁਮਾ ਕੇ ਅੰਦਰ ਸੁੱਟੀਆਂ, ਅੰਦਰ ਫੱਟੀ ਗਈਆਂ, ਕੱਚ ਦੀਆਂ ਬੋਤਲਾਂ ਸੀ, ਇਧਰੋਂ ਬੰਟੇ ਵਾਲੀ ਬੋਤਲ ਸੀ ਤੇ ਦਰਵਾ- ਸ਼ੀਸ਼ਾ ਵੀ ਉਹਨਾਂ ਨੇ ਤੋੜ ਦਿੱਤਾ ਜੀ।
ਇਹ ਕਿੱਥੋਂ ਬੰਬ ਬੁੰਬ ਲੈ ਕੇ ਆਏ ਨੇ?
ਸਾਰੇ ਮੁੰਡੇ ਸੀ, ਇੱਕ ਪਾਸਿਓਂ ਇਕੱਠੇ ਹੋ ਕੇ ਆਏ, ਹਜੂਮ ਆਇਆ ਇੱਕਦਮ ਦੁਕਾਨਦਾਰਾਂ ਨੂੰ, ਕਿਉਂਕਿ ਦੁਕਾਨਦਾਰ ਨੇ ਇਲਾਕੇ ਤੇ ਹੈ ਨਹੀਂ, ਕਿਸੇ ਨੂੰ ਸਮਝ ਨਹੀਂ ਆਈ। ਜਦ ਤੱਕ ਸਮਝ ਆਂਦੀ, ਦੁਕਾਨਦਾਰ ਸੰਭਲਦੇ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੁੰਡੇ ਦੋ ਮੌਕੇ ਤੇ ਫੜ ਲਏ।
ਅੱਛਾ, ਨੌਕਰ ਨੌਕਰ ਨੇ ਨੌਕਰ ਨੇ ਹਮਲਾ ਕੀਤਾ ਮਾਲਕ ਤੇ?
ਨੌਕਰ ਨੇ ਤੇ ਸਾਥੀਆਂ ਨੇ।
ਸਾਥੀਆਂ ਨੇ।
ਕਿੰਨੀ ਕੁ ਦੇਰ ਤੋਂ ਜਿਹੜਾ ਉਹ ਵਿਅਕਤੀ ਇੱਥੇ ਕੰਮ ਕਰ ਰਿਹਾ ਸੀ?
ਜਿਹੜੀ ਮੇਰੀ ਦੁਕਾਨ ਮਾਰਕੀਟ ਦੀ ਦੁਕਾਨ ਹੈ, ਮੇਰੇ ਨਾਲ ਦੀ ਦੁਕਾਨ ਤੇ ਪਿਛਲੇ ਛੇ ਮਹੀਨੇ ਤੋਂ ਆ ਰਿਹਾ। ਉਹਨੇ ਥੱਲੇ ਵੀ ਸ਼ਾਪ ਹੈਗੀ ਉੱਥੇ, ਕਿੰਨੀ ਦੇਰ ਤੋਂ ਸੀ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ।
ਅੱਛਾ, ਚੋਰੀ ਕਿੰਨੇ ਕੁ ਸਮਾਨ ਚੋਰੀ ਹੋ ਗਿਆ ਹੁਣ ਤੱਕ?
ਸਰ, ਉਹਦੀ ਅਜੇ ਇਨਕੁਆਰੀ ਤਾਂ ਇਨਕੁਆਰੀ ਸ਼ੁਰੂ ਹੋਣੀ ਸੀ, ਅਜੇ ਤਾਂ ਗੱਲਬਾਤ ਜਾਰੀ ਸੀ। ਅਜੇ ਤਾਂ ਗੱਲਬਾਤ ਕਰਨ ਦੇ ਵਿੱਚ ਉਹਨੇ ਆਪਣੇ ਆਪ ਨੂੰ ਸਿੱਧ ਕਰਨ ਵਾਸਤੇ ਉਹਦੇ ਬੰਦੇ ਆ ਗਏ ਵੀ ਸਾਡਾ ਬੰਦਾ।
ਪੁਲਿਸ ਕੋਲ ਆਏ ਆ, ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕਾਰਵਾਈ ਕਰੇ ਠੋਕ ਕੇ ਕਰਾਂਗੇ ਕਹੇ ਜੇ ਪਹਿਲਾਂ ਬੰਦੇ ਨੂੰ ਬਚਾਉਣਾ ਜ਼ਰੂਰੀ ਹੈ। ਉਹਦੇ ਹੱਥ ਦਾ ਜਿਹੜੇ ਹੱਥ ਤੇ ਦਾਤ ਵੱਜੀ ਮਾਲਕਾਂ ਦੇ, ਖੂਨ ਨਹੀਂ ਰੁਕ ਰਿਹਾ, ਉਹ ਡੀਐਮਸੀ ਐਡਮਿਟ ਨੇ। ਇੱਕ ਉਹਦੇ ਬੇਟੇ ਨੂੰ ਵੱਜੀ ਹੈ, ਇੱਕ ਸਾਡੇ ਮਾਰਕੀਟ ਸਾਡੇ ਬੋਨੀ ਜੀ ਨੇ, ਉਹਨਾਂ ਦੇ ਹੱਥ ਦੇ ਵੱਜੀ, ਛੁਡਾਉਂਦੇ ਆ ਤੇ ਤਿੰਨਾਂ ਚਾਰਾਂ ਦੇ ਹਾਂਜੀ, ਜਿਹਨਾਂ ਦੁਕਾਨ ਨੇ ਛੁਡਾਉਣਾ ਹੈ ਉਹਨਾਂ ਦੇ
ਜਦੋਂ ਸਾਥ ਦਿੱਤਾ ਤਾਂ
ਤੁਹਾਡੇ ਕਿੰਨੇ ਲੋਕ ਜ਼ਖਮੀ?
ਜਸਵਿੰਦਰ ਸਿੰਘ ਮਿੰਟਾ ਜੀ, ਮੇਰੀ ਅਕਾਲ ਮਾਰਕੀਟ ਦੀ ਦੁਕਾਨ ਹੈ ਜੀ। ਅੱਜ ਜਿਹੜਾ ਮੈਟਰ ਹੋਇਆ, ਸਾਡੇ ਬਾਹਰ ਦੀਪਕ ਡਰੈਸਸ ਵਾਲੇ ਨੇ, ਉਹਨਾਂ ਤੇ ਸ਼ਾਪ ਤੇ ਮੁੰਡਾ ਕੰਮ ਕਰਦਾ ਸੀਗਾ, ਜੋ ਦੋ ਦਿਨ ਪਹਿਲਾਂ ਕੀ ਮਾਲ ਚੋਰੀ ਕਰਦਾ ਫੜਿਆ ਗਿਆ। ਉਸ ਦੇ ਸਬੰਧ ਦੇ ਵਿੱਚ ਉਹਨੇ ਦੂਸਰੇ ਮੁੰਡੇ ਦਾ ਨਾਮ ਲਿਆ ਸੀਗਾ, ਜਿਹਨੂੰ ਉਹ ਲਿਆਂਦਾ ਗਿਆ। ਉਸ ਤੋਂ ਬਾਅਦ ਉਹ ਆਪਣੇ ਨਾਲ ਕਿੰਨੇ ਸਾਰੇ ਬੰਦੇ ਵੀ ਪੱਚੀ ਤੀਹ ਬੰਦੇ ਟੱਕੂ ਵਾਲੇ ਤੇ ਆਪਣਾ ਤੇਜ਼ਾਬ ਦੀਆਂ ਬੋਤਲਾਂ ਲੈ ਕੇ ਹਮਲਾ ਕੀਤਾ ਬਹੁਤ ਜ਼ਿਆਦਾ ਜ਼ਬਰਦਸਤ, ਤੇ ਇਹ ਸਾਰਾ ਮੈਟਰ ਸੀਗਾ ਤੇ ਉਹ ਅਸੀਂ ਕੋਤਵਾਲੀ ਚ ਆਏ ਆ, ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਅਸੀਂ।
ਸਰ, ਮੌਕੇ ਵੀਡੀਓ ਹੈਗੀ ਬਾਕੀ ਸੀਸੀ ਕੈਮਰੇ ਦੀ?
ਵੀਡੀਓ ਥੋੜੀ ਜਿਹੀ ਹੈਗੀ ਪੰਦਰਾਂ ਕੁ ਸੈਕਿੰਡ ਦੀ, ਤੇ ਬਾਕੀ ਦੇ ਦਾਂਗੇ। ਬਾਕੀ ਸਵੇਰੇ ਦੁ- ਦੁਕਾਨਾਂ ਬੰਦ ਹੋ ਗਈਆਂ ਸੀ, ਸਵੇਰੇ ਖੁੱਲ੍ਹ ਕੇ ਤੁਹਾਨੂੰ ਬਾਕੀ ਪ੍ਰੋਪਰ ਵੀਡੀਓ ਤੁਹਾਨੂੰ ਸਵੇਰੇ ਦਿੱਤੀ ਜਾਏਗੀ।
ਠੀਕ ਹੈ।
ਇਹ 'ਚ ਸਾਨੂੰ ਕੋਈ ਇੰਟੀਮੇਸ਼ਨ ਆਈ ਸੀਗੀ ਜੀ ਵੀ ਲੜਾਈ ਹੋਈ ਹੈ ਜੀ ਦੋ ਪਾ- ਦੁਕਾਨਦਾਰਾਂ ਦੀ, ਕੱਪੜੇ ਵਾਲੀ ਦੁਕਾਨ ਤੇ ਲੜਾਈ ਹੋਈ ਹੈ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਪਹੁੰਚੇ ਸੀ, ਮੈਟਰ ਇਨਵੈਸਟੀਗੇਟ ਕਰ ਰਹੇ ਹਾਂ ਸਾਰਾ ਜੀ।
ਕੀ ਕੀ ਸਰ, ਕਿੰਨੇ ਲੋਕ ਸੀਗੇ, ਪਤਾ ਲੱਗਿਆ ਕੁਛ?
ਇਹ ਕਾਫੀ ਦੱਸ ਰਹੇ ਨੇ ਜੀ, ਸੱਤ ਅੱਠ ਜਣੇ ਸੀਗੇ ਜੀ। ਬਾਕੀ ਹਜੇ ਦੇਖ ਰਹੇ ਹਾਂ, ਹਜੇ ਪਹੁੰਚੇ ਹੀ ਹਾਂ ਜੀ ਮੌਕੇ ਤੇ ਹਜੇ।
ਉਹ ਜ਼ਖਮੀ ਹੋਏ ਸਰ, ਜ਼ਖਮੀ ਬੰਦੇ?
ਹਾਂ, ਹੈਗੇ ਐਡਮਿਟ ਦੱਸ ਰਹੇ ਨੇ, ਉਹ ਹਸਪੀਟਲ ਜਾ ਕੇ ਐਡਮਿਟ ਹੋ ਗਏ ਜੀ।
ਲੋਕੇਸ਼ਨ ਕਿਹੜੀ ਹੈ? ਅਕਾਲਗੜ੍ਹ?
ਇਹ ਹੈਗੀ ਹੈ ਜੀ ਨਿੱਗਰ ਮੰਡੀ, ਅਕਾਲਗੜ੍ਹ ਮਾਰਕੀਟ ਜੀ।
ਠੀਕ ਹੈ ਸਰ।
ਜੀ, ਓਕੇ।